ਪੰਜ ਮੋਤਾ ਹੋ ਗਿਆ ਤੂੰ ਪਹਿਲਾਂ ਇੱਥੇ ਜਾ ਰ ਕੋਈ ਵੀ ਬੰਦਾ ਇੱਥੇ ਬੋਲਣ ਨੂੰ ਧਰ ਨਹੀਂ ਮਾਰਦੀ ਤੈਨੂੰ ਕਿਹਦਾ ਇੰਟਰਨੈਟ ਉਹਨੂੰ ਕੀ ਆਦਰੇ ਫੇਰ ਨਾਖੋ ਵੀ ਉਹਨੇ ਭਾਨਾ ਆ ਕੇ ਇੱਥੇ ਟੋਲ ਤੇ ਰੋਲਾ ਪਾਉਂਦਾ ਟੋਲ ਬੰਦ ਕਰੂੰਗਾ ਮੈਂ ਕਹ ਰ ਟੈਕਸ ਲੈ ਰਿਓ ਤੁਸੀਂ ਗੱਡੀ ਆਦਾ ਤੇਜ ਹੁੰਦਾ ਪਾਣੀ ਉੱਤੇ ਐ ਮਾਰ ਦਿੰਦਾ ਸਕੂਟਰ ਇੱਧਰ ਹੋ ਜਾਣ ਨਾਲੇ ਸਾਰੇ ਸਕੂਟਰ ਮੰਗਣ ਨੂੰ ਥਾਂ ਨਹੀਂ ਹੈਗਾ ਤੇ ਮੋਟਰਸਾਈਕਲ ਕਿੱਥੋਂ ਲਵਾਂ ਕੱਲ ਨੂੰ ਹੀ ਹੋ ਸਕਦਾ ਹੋ ਸਕਦਾ ਕੱਲ ਨੂੰ ਮੈਂ ਟੋਲ ਬੰਦ ਕਰੂੰਗਾ ਲੈ ਹੁਣ ਵੀ ਦੇਖ ਲਿਓ ਫਿਰ ਪੜਾਕੇ ਪੈਂਦੇ ਕਿਵੇਂ ਪਹਿਣਗੇ ਇਹ ਤੁਸੀਂ ਦੇਖ ਲਿਓ ਹੁਣ ਕੱਲ ਨੂੰ ਟੋਲ ਬੰਦ ਕਰੂੰਗਾ ਆਜੇ ਵੀ ਨਹੀਂ ਆ ਦੇਖ ਲਓ ਸਾਹਮਣੇ ਸਫਾਈ ਵਾਲੇ ਤੁਰੇ ਫਿਰਦੇ ਨੇ ਕੱਲ ਦੇ ਲੱਗੇ ਪਏ ਨੇ ਗੇ ਸੜਕ ਦੇਖ ਲਓ ਜਿਹੜੇ ਐਮਐਲਏ ਨੇ ਇੱਥੋਂ ਨਹੀਂ ਘੱਟੋ ਘਾਟ 50 ਐਮਐਲਏ ਰੋਜ਼ ਦੇ ਲੰਘਦੇ ਨੇ 50 ਐਮਐਲਏ ਕਿਦਾ ਮੂੰਹ ਟੁੱਟ ਗਿਆ ਸਾਲ ਹੋ ਗਿਆ ਜੀ ਪਾਣੀ ਖੜੇ ਨੂੰ ਕੋਈ ਬੋਲਿਆ ਹੋਵੇ ਜਿੱਦਣ ਇਹਦੇ ਪਾਣੀ ਖੜਕਾ ਉਦੋਂ ਟੋਲ ਫ੍ਰੀ ਹੋਊਗਾ ਆਹ ਦੇਖ ਲਓ ਸੜਕ ਦੇ ਉੱਪਰ ਜਿਹੜਾ ਪਾਣੀ ਹੋ ਉੱਥੇ ਤੇ ਕਰ ਜਾਏ ਖੜ ਜਾਂਦਾ ਸੀਗਾ ਆ ਦੇਖ ਲਓ ਸਾਹਮਣੇ ਸਫਾਈ ਵਾਲੇ ਤੁਰੇ ਫਿਰਦ ਨੇ ਕੱਲ ਦੇ ਲੱਗੇ ਪਏ ਨੇ ਗੇ ਸੜਕ ਦੇਖ ਲਓ ਆ ਸੜਕ ਦੇਖ ਲਓ ਆ ਸੜਕ ਦੇ ਉੱਪਰ ਉਹ ਉੱਥੇ ਟਕਰ ਗਾਰਾ ਪਿਆ ਸੀਗਾ ਹੋ ਥੋੜਾ ਜਿਹਾ ਰਹਿ ਗਿਆ ਉਹ ਸਾਹਮਣੇ ਤੁਹਾਨੂੰ ਦਿਖਾਦਾ ਆ ਦਿਖਾ ਰਾ ਇੱਧਰ ਤੁਹਾਨੂੰ ਹੋ ਬੁੜੀਆਂ ਲੱਗੀਆਂ ਪਈਆਂ ਨੇਗੀਆਂ ਇੱਧਰੋਂ ਆ ਲੱਗੇ ਪਏ ਨੇਗੇ ਮੈਂ ਕਿਹਾ ਸੀਗਾ ਤੇ ਮਾਂਜਾ ਪੱਜਾ ਹੋਣਾ ਚਾਹੀਦਾ ਜਿੱਤੇ ਮਾਂਜਾ ਪੱਜਾ ਹੋਣਾ ਚਾਹੀਦਾ ਉਵੇਂ ਹੀ ਲਿਕਰੂ ਜੀ ਸਾਰਾ ਜਿਹੜਾ ਕੰਮ ਹੋ ਰਿਹਾ ਆਹ ਦੇਖ ਲਓ ਆ ਸਾਰਾ ਜਿਹੜਾ ਕੰਮ ਹੈ ਇਹ ਟੋਲ ਦੇ ਉੱਪਰ ਇੱਥੇ ਇੱਥੇ ਪੰਜ ਮੋਤਾਂ ਹੋ ਚੁੱਕੇ ਨੇ ਪੂਰੀਆਂ ਪੰਜ ਮੋਤਾਂ ਵੈਸੇ ਪੰਜੇ ਮੌਤਾਂ ਦਾ ਜ਼ਿੰਮੇਵਾਰ ਹੈ ਨੈਸ਼ਨਲ ਹਾਈਵੇ ਆ ਪਰਛੋਤ ਉੱਥੇ ਮੌਤ ਹੋਈ ਆ ਸ਼ੋਰੋਪਿੰਡ ਦੇ ਮੁੰਡੇ ਦੀ ਸ਼ੋਰੋਪਿੰਡ ਦਾ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਉਹਦਾ ਵੀ ਜ਼ਿੰਮੇਵਾਰ ਹੈ ਹਾਈਵੇ ਆ ਲੋਕ ਮੈਨੂੰ ਕਹਿੰਦੇ ਪਿੰਡ ਵਾਲਿਆਂ ਨੂੰ ਕਹਾਂ ਬੜਬੜ ਵਾਲਿਆਂ ਨੂੰ ਮੈਂ ਕਿਉਂ ਉਹਨਾਂ ਨੂੰ ਕਹਾਂ ਟੈਕਸ ਬੜਬੜ ਵਾਲੇ ਲੈਂਦੇ ਟੈਕਸ ਲੈਂਦੇ ਟੋਲ ਵਾਲੇ ਫਰਜ਼ ਕੀ ਦਾ ਇਹਨਾਂ ਦਾ ਫਰਜ਼ ਆ ਮੈਂ ਲੋਕਾਂ ਨੂੰ ਜਗਾਉਣਾ ਲੋਕੋ ਟੈਕਸ ਕਿਹੜੀ ਚੀਜ਼ ਦਾ ਦੇ ਰਹੇ ਹੋ ਅੰਬੂਰਾਸ ਖੜੀ ਹੋਣੀ ਚਾਹੀਦੀ ਆ ਟੂ ਵਾਲੀ ਗੱਡੀ ਖੜੀ ਹੋਣੀ ਚਾਹੀਦੀ ਆ ਸੜਕ ਸਾਫ਼ ਹੋਣੀ ਚਾਹੀਦੀ ਆ ਇਹ ਮੈਥੋਂ ਕਿ ਲਾਟ ਮਾਰਦੇ ਨੇਗੇ ਪਹਿਲਾ 1 9 ml ਵਾਲੇ ਸਰੂਰ ਬਰਨਾਲੇ ਦੇ ਲੰਗਦੇ ਨੇਗੇ ਤੇ ਬਠਿੰਡੇ ਤੋਂ ਲੈ ਕੇ ਸਾਰੇ ਜਿੰਨੇ ਵੀ ਜਿਹੜੇ ਐਮਐਲ ਨੇਗੇ ਇਥੋਂ ਨਹੀਂ ਘਟੋ ਘਾਟ 50 ml ਰੋਜ਼ ਦੇ ਲੰਗਦੇ ਨੇ 50 ml ਕਿਦਾ ਮੂੰਹ ਟੁੱਟ ਗਿਆ ਸਾਲ ਹੋ ਗਿਆ ਸੀ ਪਾਣੀ ਖੜੇ ਨੂੰ ਕੋਈ ਬੋਲਿਆ ਹੋਵੇ ਮੋਟਰਸਾਈਕਲ ਵਾਲੇ ਜਿੰਨੇ ਵੀ ਸਾਡੇ ਮਜ਼ਦੂਰ ਭਰਾ ਨੇ ਕਿ ਉਹਨਾਂ ਦੇ ਕਿੰਨੇ ਐਕਸੀਡੈਂਟ ਹੋ ਗਏ ਰੋਜ਼ ਦੇ ਕੱਪੜੇ ਖਰਾਬ ਹੁੰਦੇ ਉਹ ਉੱਥੇ ਤੇ ਕਰਪਾਣੀ ਜਾਏ ਖੜ ਜਾਂਦਾ ਸੀ ਕੋਈ ਬੋਲਿਆ ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ ਗਿਆ ਸਾਡੇ ਜਿਹੜੇ ਮਜ਼ਦੂਰ ਭਰਾ ਨੇ ਰੋਜ਼ ਹੀ ਲੰਗਦੇ ਨੇ ਆਹ ਇੱਥੇ ਬਾਈ ਖੜਾ ਬਾਈ ਕਿੰਨਾ ਟਾਈਮ ਹੋ ਗਿਆ ਦੱਸ ਇੱਥੇ ਪਾਣੀ ਖੜੇ ਨੂੰ ਕਿੰਨਾ ਟਾਈਮ ਹੋ ਕਈ ਸਾਲ ਹੋ ਗਏ ਬਾਈ ਪਾਣੀ ਖੜਦੇ ਨੂੰ ਇੱਥੇ ਮਾ ਰੋਜ਼ ਲੱਗਦਾ ਇੱਥੋਂ ਦੀ ਤੇ ਰਾਤ ਨੂੰ ਆ ਲਾਈਟਾਂ ਵੀ ਬੰਦ ਹੁੰਦੀਆਂ ਅੱਜ ਲਾਈਟਾਂ ਦਿਨੇ ਵੀ ਚੱਲ ਜਾਂਦੇ ਨੇ ਉਹ ਦੇਖ ਅੱਜ ਖੜਾ ਹਾਂ ਮੜਿਆ ਲਾਈਟਾਂ ਅੱਜ ਦਿਨੇ ਵੀ ਲਾਈਟਾਂ ਚੱਲੀ ਜਾਂਦੇ ਨੇ ਰਾਤ ਨੂੰ ਨਹੀਂ ਚੱਲਦੀਆਂ ਲਾਈਟਾਂ ਉਹਨਾਂ ਦੀ ਹੈ ਚੱਲਦੀਆਂ ਨਹੀਂ ਸੀ ਲਾਈਟਾਂ ਲਾਈਟਾਂ ਚਲਾਉਂਦੇ ਨਹੀਂ ਸੀ ਕਹਿੰਦੇ ਬਿੱਲ ਭਰਨ ਵਾਲਾ 40 ਲੱਖ ਰੁਪਇਆ ਅੱਛਾ ਪਹਿ ਇੱਕ ਵਾਰੀ ਮੈਂ ਪਹਿਲਾਂ ਆਇਆ ਉਦੋਂ ਬੜਾ ਬੜੇ ਪਿੰਡ ਦੇ ਇੱਥੋਂ ਆਏ ਉਦੋਂ ਚਲਾਉਂਦੀਆਂ ਹੁਣ ਇਹਨਾਂ ਨੂੰ ਆਖਿਆ ਬੰਦ ਕਰਕੇ ਦਿਖਾਓ ਬਿੱਲ ਤੁਹਾਡਾ ਭਿਓ ਭਰੂਗਾ ਟੈਕ ਤੁਸੀਂ ਲੈਨੇ ਹੋ ਪੈਸੇ ਤੁਸੀਂ ਲੈਨੇ ਹੋ ਖਾਦੀਆਂ ਸੜਕਾਂ ਦੇ ਉੱਪਰ ਹਾਈਵੇ ਬਣੇ ਨੇ ਜਿੰਨੇ ਸਾਡੇ ਟੋਲ ਨੇ ਉਹਨਾਂ ਦੇ ਉੱਪਰ ਸਾਡੇ ਪੰਜਾਬੀ ਮੁੰਡੇ ਕੁੜੀਆਂ ਸਾਡੇ ਕੰਮ ਕਰਨਗੇ ਸਾਡੇ ਕੁੜੀਆਂ ਨੂੰ ਜਿਹੜੇ ਸਾਡੇ ਭੈਣਾਂ ਨੇ ਸਾਡੀਆਂ ਧੀਆਂ ਨੇ ਜਿੰਨੇ ਟੋਲ ਤੇ ਕੰਮ ਕਰਦੇ ਨੇ ਨਾ ਇਹ ਬਿਹਾਰ ਵਾਲੇ ਜਿਹੜੇ ਜਾਂ ਯੂਪੀ ਵਾਲੇ ਇੱਥੇ ਮੈਨੇਜਰ ਲੱਗੇ ਹੋਣੇ ਉਹਨਾਂ ਨੂੰ ਬੇਇੱਜ਼ਤ ਕਰ ਦੇਣੇ ਕਰਕੇ ਦਿਖਾਓ ਕਿਸੇ ਕੁੜੀ ਨੂੰ ਤੁਸੀਂ ਉਹ ਹੀ ਕਹਿ ਕੇ ਦਿਖਾਓ ਉੱਥੇ ਮੈਂ ਦੇਖੋ ਪਰ ਮੈਂ ਆਉਂਗਾ ਇੱਥੇ ਮੈਨੂੰ ਕੁੜੀਆਂ ਨੇ ਪਹਿਲਾਂ ਵੀ ਉੱਥੇ ਮੈਨੇਜਰ ਜਾਂ ਟਰਡਮੈਂਟ ਸਾਡੇ ਕੁੜੀਆਂ ਨਾਲ ਕਰਦਾ ਉਹਦੇ ਮੈਂ ਝੰਡ ਪੱਟੀ ਸੀਗੀ ਸਾਡੇ ਮੁੰਡੇ ਕੁੜੀਆਂ ਕੰਮ ਕਰਨਗੇ ਅਗਲੀ ਗੱਲ ਸੁਣ ਲਓ ਜਿਹ ਥੱਲੋਂ ਪਾਈਪਾਂ ਪਾਉਂਦਾ ਇਹਨਾਂ ਦਾ ਸੀਗਾ ਪਾਣੀ ਕ੍ਰੋਸਿੰਗ ਇਹ ਕਰਦੇ ਥੱਲੋਂ ਦੀ ਇਹਨਾਂ ਨੇ ਪਹਿਲਾਂ ਸਾਰਾ ਕੁਝ ਕਰਨਾ ਸੀਗਾ ਪੰਜਾਬ ਦੇ ਵਿੱਚ ਹੜਾ ਆਉਣ ਦਾ ਕਾਰਨ ਇਹ ਹਾਈਵੇ ਨੇ ਜਿਹੜੇ ਪਾਣੀ ਦਾ ਸੰਤੋਲਨ ਵਿਗਾੜਤਾ ਪਾਣੀ ਦਾ ਜਿਹੜਾ ਰਾਹ ਵਿਗਾੜਤਾ ਉਹਦਾ ਕਾਰਨ ਇਹ ਹੜਾ ਆਉਂਦੇ ਨੇਗੇ ਇਸ ਕਰਕੇ ਆ ਹੋਇਆ ਆਪਾਂ ਦੇਖ ਲਓ ਸਾਰਾ ਕੰਮ ਹੋ ਤੁਰਤ ਕਰਨਾ ਪਾਣੀ ਖੜਾ ਸੀਗਾ ਹੁਣ ਤਾਂ ਬਰਕਰਾਰ ਰੱਖਣ ਬਈ ਇਹ ਨਹੀਂ ਫਿਰ ਦੁਬਾਰੇ ਫੇਰੇ ਮੈਂ ਕਿਹਾ ਦੁਬਾਰੇ ਫਿਰ ਇਹਨਾਂ ਦੇ ਸਾਲ ਚਕਾਉਂਗਾ ਮੈਂ ਤੂੰ ਕਰਕੇ ਦਿਖਾ ਹੁਣ ਜਿੱਦਣ ਉਹਨੇ ਇਹ ਪਾਣੀ ਤੇ ਖੜਾ ਉਹਦੋਂ ਹੀ ਟੋਲ ਬੰਦ ਕਰੂੰ ਇਹ ਵੀ ਗੱਲ ਹੈ ਇਹ ਵੀ ਮੇਰੀ ਚੇਤਾਵਨੀ ਆ ਜਿੱਦ ਤਰ ਇਹਦੇ ਪਾਣੀ ਖੜਕਾ ਉਦੋਂ ਟੋਲ ਫ੍ਰੀ ਹੋਊਗਾ ਇਹ ਗੱਲ ਆ ਤੇ ਬਾਕੀ ਜਿਹੜਿਆ ਲੋਕਾਂ ਨੂੰ ਬੇਨਤੀ ਆ ਲੋਕੋ ਇਹ ਜਿਹੜਾ ਸਮਝ ਲਓ ਸਿਆਣਫਨਾ ਵੀ ਸਾਡੇ ਸਾਡੀ ਲੁੱਟ ਹੋ ਰਹੀ ਹੈ ਜਿਹੜੀ ਜੇ ਅਸੀਂ ਬਠਿੰਡੇ ਤੋਂ ਚੱਲਦੇ ਹਾਂ ਨਾ ਚੰਡੀਗੜ੍ਹ ਤੋਂ ਜਾਂਦੇ ਆ ਤਾਂ ਉਹਨਾਂ ਦਾ ਤੇਲ ਨਹੀਂ ਮਾਤਾ ਜਿੰਨਾ ਇਹਨਾਂ ਦਾ ਟੈਕਸ ਲੱਗੇਗਾ ਨਾ ਟੋਲ ਦਾ ਜਿੰਨਾ ਅਸੀਂ ਸੜਕ ਦਾ ਰੋਡ ਟੈਕਸ ਦਿੰਨੇ ਆ ਮੜਾ ਆਕਲ ਨੂੰ ਹੱਥ ਮਾਰ ਲਿਆ ਕਰੋ ਕੱਲਾ ਬਸ ਗੱਡੀਆਂ ਦੇ ਵਿੱਚ ਖੜੇ ਮਾਓ ਇਹਨਾਂ ਨਾਂਗੇ ਲਾਰਮ ਮਾਰ ਕੇ ਅੰਨੀ ਪਿਛੇ ਦੇ ਕੁੱਤੇ ਚੱਟੀਆਂ ਦੇ ਨਾਲ ਤੁਹਾਨੂੰ ਰਪੀ ਦਾ ਉਹਨੂੰ ਲੱਖਣ ਨਹੀਂ ਹੈਗਾ ਥੋੜਾ ਆਪ ਦੀ ਵੀ ਆਕਲ ਨੂੰ ਹੱਥ ਮਾਰ ਲਿਓ ਸਾਰੇ ਬੋਲਣ ਸਿੱਖ ਲਓ ਸਾਰੇ ਬੋਲਣ ਸੱਕੋਂਗਾ ਉਹਨਾਂ ਹੱਕਾਂ ਪਰ ਦੀ ਪੰਜਾਬ ਪਰ ਦੀ ਤਾਂ ਕਿਤੇ ਜਾ ਕੇ ਸਾਡਾ ਸੁਧਾਰ ਹੋਣਾ ਬਸ ਹਰ ਇੱਕ ਬੰਦਾ ਕਹਿੰਦਾ ਮੇਰਾ ਕੰਮ ਹੋ ਗਿਆ ਮੈਂ ਕੀ ਲੈਣਾ ਜੀ ਮੇਰਾ ਕੰਮ ਹੋ ਜਾਏ ਮੈਂ ਕੀ ਲੈਣਾ ਬਸ ਹਰ ਇੱਕ ਬੰਦੇ ਦੀ ਸੋਚ ਇਹ ਆ ਮੈਂ ਕੀ ਲੈਣਾ ਲੈਣਾ ਤਾਂ ਫਿਰ ਕਿਸੇ ਨੇ ਕੁਝ ਵੀ ਨਹੀਂ ਹੈਗਾ ਇੱਥੇ ਪੰਜ ਮੌਤਾਂ ਪਹਿਲਾਂ ਹੋ ਗਈਆਂ ਹੋਰ ਹੋ ਜਾਂਦੀਆਂ ਹੋਈ ਜਾਣ ਦਿਓ ਆ ਮੂੰਹ ਟੁੱਟ ਜਿਆ ਰਹਿਣਾ ਰਾਜਨੀਤਿਕ ਬੰਦਿਆਂ ਦਾ ਸਾਰੇ ਇਥੋਂ ਦੇ ਲੀਡਰ ਸਾਰੇ ਲੰਗ ਦਿੰਨੇ ਗਏ ਇਥੋਂ ਦੇ ਲਾ ਬਾਦਲ ਲੱਲੀ ਛਲੀ ਤੋਂ ਲੈ ਕੇ ਸਾਰੇ ਇੱਥੋਂ ਹੀ ਲੱਗਦੇ ਕਿਸੇ ਨੇ ਨਹੀਂ ਬੋਲਿਆ ਪੰਜਾਬ ਦਾ ਮੁੱਖ ਮੰਤਰੀ ਇੱਥੋਂ ਲੱਗਦਾ ਧੰਨਵਾਦ ਜੀ ਸਾਰਿਆਂ ਦਾ